ਆਹ ਦੇਖੋ ਬਈ, ਇਹ ਟਰੱਕ ਜਾ ਰਿਹਾ ਹੈ। ਹਾਲ ਦੇਖ ਲਓ ਇਹਨਾਂ ਨੇ ਟਰੱਕਾਂ ਵਾਲਿਆਂ ਦੇ, ਜਮੀ ਡਾਲੇ ਦੇ ਉੱਪਰ ਰੋੜੀਆਂ ਪਈਆਂ। ਜਾਂ ਕੋਈ ਡੈਕਾ ਵੱਜਦਾ, ਇਹ ਖਿੰਡਦੀਆਂ ਰੋੜੀਆਂ ਤੇ ਗੱਡੀ ਦਾ ਵੀ ਨੁਕਸਾਨ ਹੈ। ਹੁਣ ਜੇ ਕੋਈ ਰੋੜੀ ਗਿਰੀ ਤਾਂ ਸਿੱਧੀ ਗੱਡੀ 'ਤੇ ਵੱਜਣੀ ਆ ਕੇ। ਕੋਈ ਪਿੱਛੇ ਬੰਦਾ ਜਾਂਦਾ ਹੋਵੇ ਮੋਟਰਸਾਈਕਲ ਵਾਲਾ, ਉਹਦੇ ਲਈ ਵੀ ਬਹੁਤ ਖਤਰੇ ਵਾਲਾ ਕੰਮ ਹੈ। ਇਹਨਾਂ ਨੂੰ ਪਤਾ ਨਹੀਂ ਕਾਹਦੇ ਨਹੀਂ ਪੁਲਿਸ ਰੋਕਦੀ ਹੈਗੀ। ਆਹ ਦੇਖੋ ਕਿੰਨਾ ਬੁਰਾ ਹਾਲ ਹੈ, ਜਮੀ ਡਾਲੇ ਦੇ ਉੱਪਰੇ ਪਏ ਆ ਰੋੜੇ। ਹੁਣ ਕੋਈ ਗਿਰ ਜਾਵੇ, ਕੋਈ ਨੁਕਸਾਨ ਹੋ ਜਾਵੇ, ਫਿਰ ਕਹਿ ਦੇਣਾ ਵੀ ਡਰਾਈਵਰ ਦਾ ਕਸੂਰ ਨਹੀਂ ਹੈਗਾ। ਜੇ ਭਰਨ ਲੱਗੇ ਦੇਖਦੇ ਨਹੀਂ ਵੀ ਹੁਣ ਜਾਂ ਇੰਨੀ ਭਰੀ ਹੈ ਤੁਸੀਂ, ਆਲੇ ਦੁਆਲੇ ਬਿੱਡ ਲਾਇਆ ਵਾ ਇੱਕ, ਪਿੱਛੇ ਵੀ ਲਾ ਲਓ ਬਿੱਡ। ਜਮੀ ਡਾਲੇ ਦੇ ਉੱਪਰੇ ਪਏ ਆ ਰੋੜੇ। ਹੁਣ ਕੋਈ ਡੈਕਾ ਵੱਜਿਆ, ਤੁਹਾਨੂੰ ਗਿਰਦੇ ਦਿਖਾਵਾਂਗੇ ਕਿਵੇਂ ਗਿਰਨਗੇ ਇੱਕੋ ਲਖਤ। ਸੋ ਇਹ ਸਭ ਨੂੰ ਚਾਹੀਦਾ ਵੀ ਆਪਣਾ ਆਪਣਾ ਬਚਾਓ ਰੱਖੋ, ਇਹਨਾਂ ਦੇ ਥੋੜਾ ਪਿੱਛੇ ਹੀ ਰੱਖਿਆ ਕਰੋ। ਇਹ ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਵੀ ਇਹਨਾਂ ਚਲਾਨ ਕੱਟ ਹੋਣਾ ਚਾਹੀਦਾ ਜਿਹੜੇ ਇਹ ਕੰਮ ਕਰਦੇ ਆ। ਵੈਸੇ ਤਾਂ ਇੰਨਾ ਓਵਰਲੋਡ ਭਰਨ ਦਾ ਇਹਨਾਂ ਨੂੰ ਹੈ ਉਹ ਨਹੀਂ, ਭਰ ਹੀ ਨਹੀਂ ਸਕਦੇ ਇਹ। ਜਿੱਥੇ ਤੱਕ ਕੰਪਨੀ ਦਾ ਬਿੱਡ ਆ ਉੱਥੇ ਤੱਕ ਭਰਨਾ ਚਾਹੀਦਾ। ਇਹ ਉੱਪਰ ਹੀ ਬਿੱਡ ਲਾਈ ਬੈਠੇ ਆ। ਆਪਣੀ ਪੰਜਾਬ ਪੁਲਿਸ ਨੂੰ ਤਾਂ ਜਾਣ ਨਹੀਂ ਦਿੰਦੀ ਕਿਸੇ ਨੂੰ। ਆਹ ਦੇਖੋ ਕਿਆ ਹਾਲ ਆ ਹੁਣ ਇਹਨਾਂ ਦੇ। ਇਹ ਰੇਤੇ ਵਾਲਿਆਂ ਦੇ, ਜਿਹੜੇ ਰੇਤੇ ਵਾਲੇ ਟਿੱਪਰ ਜਾਂਦੇ ਉਹਨਾਂ ਦਾ ਵੀ ਆਹੀ ਹਾਲ ਆ, ਉਹ ਅੱਖਾਂ ਭਰਦੇ ਜਾਂਦੇ ਲੋਕਾਂ ਦੀਆਂ। ਆ ਨੇੜੇ ਤੇ ਦਿਖਾਉਣਾ ਮੈਂ ਤੁਹਾਨੂੰ ਕਿਆ ਹਾਲ ਹੈ। ਆ ਲਓ, ਹੁਣ ਇਹ ਤਾਂ ਸਾਲਾ ਖਤਰਾ ਹੀ ਹੈ ਗੱਡੀ ਨੇੜੇ ਕਰਨੇ ਦਾ ਵੀ। ਇਹਨੂੰ ਵੱਧ ਤੇ ਵੱਧ ਸ਼ੇਅਰ ਕਰੋ ਵੀਡੀਓ ਨੂੰ, ਇਹਨਾਂ ਲੋਕਾਂ ਨੂੰ ਅਕਲ ਆਵੇ ਥੋੜੀ ਬਹੁਤੀ। ਆਪ ਤਾਂ ਸਾਲੇ ਮਾਲ ਖਾ ਕੇ ਬਹਿ ਜਾਂਦੇ ਇਹ, ਪਿੱਛੇ ਦੇਖਣਾ ਨਹੀਂ ਇਹਨਾਂ ਨੇ।